ਸਰ, ਮੇਰਾ ਇਹ ਕਹਿਣਾ ਵੀ ਜੋ ਉਹਨੇ ਕੀਤਾ ਉਹਨੂੰ ਮਿਲ ਗਈ ਸਜ਼ਾ ਸਰ। ਬਹੁਤ।
ਤੁਹਾਨੂੰ ਪਤਾ ਸੀ ਇਸ ਚੀਜ਼ ਦਾ?
ਨਹੀਂ।
ਤੇ ਅੱਜ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ?
ਨਹੀਂ ਸਰ।
ਕਿਵੇਂ ਦਾ ਜਿਹੜਾ ਸੀ ਉਸਦੇ ਚੱਲ ਕਿਵੇਂ ਦੇ ਸੀਗੇ ਤੁਹਾਡੇ ਘਰ ਵਾਲੇ?
ਮੈਨੂੰ ਸਰ ਇਹ ਤੇ ਨਹੀਂ ਸੀ ਕਿ ਬੱਚੀ ਨਾਲ ਕਦੀ ਇਦਾਂ ਦੀ ਛੇੜਛਾੜ ਕਦੀ ਕੀਤੀ ਹੋਵੇ, ਪਰ ਬੱਚੀ ਹੀ ਦੱਸਦੀ ਨਹੀਂ ਸੀ, ਸਮਝ ਨਹੀਂ ਸੀ ਐਡੀ। ਸਰ, ਮੇਰਾ ਇਹ ਕਹਿਣਾ ਵੀ ਜੋ ਉਹਨੇ ਕੀਤਾ ਉਹਨੂੰ ਮਿਲ ਗਈ ਸਜ਼ਾ ਸਰ। ਬਹੁਤ।
ਤੁਹਾਨੂੰ ਪਤਾ ਸੀ ਇਸ ਚੀਜ਼ ਦਾ?
ਨਹੀਂ।
ਤੇ ਅੱਜ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ?
ਨਹੀਂ ਸਰ।
ਕਿਵੇਂ ਦਾ ਜਿਹੜਾ ਸੀ ਉਸਦੇ ਚੱਲ ਕਿਵੇਂ ਦੇ ਸੀਗੇ ਤੁਹਾਡੇ ਘਰ ਵਾਲੇ?
ਮੈਨੂੰ ਸਰ ਇਹ ਤੇ ਨਹੀਂ ਸੀ ਕਿ ਬੱਚੀ ਨਾਲ ਕਦੀ ਇਦਾਂ ਦੀ ਛੇੜਛਾੜ ਕਦੀ ਕੀਤੀ ਹੋਵੇ, ਪਰ ਬੱਚੀ ਹੀ ਦੱਸਦੀ ਨਹੀਂ ਸੀ, ਸਮਝ ਨਹੀਂ ਸੀ ਐਡੀ, ਛੋਟੀ ਸੀ, ਪਰ ਉਹਨੇ ਕਦੀ ਦੱਸਿਆ ਵੀ ਨਹੀਂ ਤੇ ਨਾ ਮੈਂ ਕਦੀ ਇਦਾਂ ਦਾ ਮਹਿਸੂਸ ਕੀਤਾ। ਸਰ, ਇੱਕ ਪਿਓ ਤਾਂ ਕਦੀ ਨਹੀਂ ਇਦਾਂ ਸੋਚ ਵੀ ਨਹੀਂ ਸਕਦੀ ਮਾਂ ਕਿ ਇਦਾਂ ਕਰ ਸਕਦਾ ਹੋਊਗਾ, ਪਰ ਉਹ ਜਿੱਦਣ ਉਹਨੇ ਕਰਤੀ ਸਾਨੂੰ ਉਦਣ ਹੀ ਪਤਾ ਲੱਗਾ।
ਕੰਮ ਕੀ ਕਰਦਾ ਸੀਗਾ?
ਮਿਸਤਰੀ ਦਾ ਕੰਮ ਕਰਦੇ ਸੀ।
ਨਸ਼ਾ ਪੱਤਾ ਵੀ ਕਰਦਾ ਸੀ?
ਹਾਂ, ਸ਼ਰਾਬ ਬਹੁਤ ਜ਼ਿਆਦਾ ਪੀਂਦੇ ਸੀ।
ਤੁਹਾਡੇ ਨਾਲ ਜਿਹੜਾ ਘਰ ਦੇ ਵਿੱਚ ਜਿਹੜਾ ਆਚਰਣ ਕਿੱਦਾਂ ਦਾ ਸੀਗਾ?
ਬਹੁਤ ਸਾਰੇ, ਕਦੀ ਨਹੀਂ ਸਾਡੀ ਬਣੀ ਨਹੀਂ ਆ, ਕੁੱਟਦਾ ਮਾਰਦਾ ਬਹੁਤ ਜ਼ਿਆਦਾ ਸੀ ਮੈਨੂੰ। ਹਾਂਜੀ।
ਜਿਸ ਟਾਈਮ ਤੇ ਤੁਸੀਂ ਬੱਚੀ ਦੀ ਲਾਸ਼ ਵੇਖੀ ਦਰਖਤ ਦੇ ਨਾਲ, ਉਸ ਟਾਈਮ ਤੇ ਜਿਹੜਾ ਜ਼ਮੀਨ ਹੈ ਜਿਹੜੀ ਪੈਰਾਂ ਥੱਲੇ ਨਿਕਲ ਗਈ?
ਹਾਂ ਬਹੁਤ ਸਾਰੇ ਨਹੀਂ ਸਮਝ ਹੀ ਨਹੀਂ ਲੱਗੀ ਉਦੋਂ ਵੀ ਕੀ ਹੋ ਗਿਆ, ਬਹੁਤ ਪੈਰਾਂ ਥੱਲੇ ਜ਼ਮੀਨ ਖਿਸਕ ਗਈ।
ਕਿਸੇ ਨੇ ਦੱਸਿਆ ਸੀ ਤੁਹਾਨੂੰ?
ਹਾਂਜੀ, ਕਿਸੇ ਨੇ ਦੱਸਿਆ, ਆਪਾਂ ਖੁਦ ਨਹੀਂ ਵੇਖੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਘਰਾਂ ਦਾ ਕੰਮ ਕਰਦੀ ਸਰ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਮੇਰੇ।
ਕਿਵੇਂ ਗੁਜ਼ਾਰਾ ਹੁਣ ਕਿਵੇਂ ਚੱਲਦਾ ਘਰ ਦੇ ਵਿੱਚ?
ਇੱਦਾਂ ਹੀ ਸਰ।
ਕਿਸੇ ਟਾਈਮ ਤੁਹਾਡੀ ਅਦਾਲਤ ਦੇ ਵਿੱਚ ਜਾ ਕੇ ਜਾਂ ਅੰਦਰ ਜਿਹੜਾ ਆਪਣਾ ਕੈ ਜਾਂਦੇ ਹੋ ਤੁਸੀਂ, ਆਪਣਾ ਤੁਹਾਡੀ ਮੁਲਾਕਾਤ ਹੁੰਦੀ ਹੈ?
ਹਾਂਜੀ ਸਰ, ਦੋ ਤਿੰਨ ਵਾਰੀ ਸਰ ਗਏ, 2 ਸਾਲ ਪਿੱਛੇ ਗਏ ਪਹਿਲਾਂ ਅਤੇ ਬਸ ਦੋ ਤਿੰਨ ਵਾਰੀ ਮੁਲਾਕਾਤ, ਕਦੀ ਇੱਦਾਂ ਗੱਲਬਾਤ ਨਹੀਂ ਹੋਈ। ਆਹਮੋ ਸਾਹਮਣੇ ਇੱਕ ਦੂਜੇ ਨੂੰ ਮਤਲਬ ਉੱਥੇ ਵੇਖਿਆ ਅਦਾਲਤ 'ਚ ਅਤੇ ਕਦੀ ਗੱਲਬਾਤ ਨਹੀਂ ਕੀਤੀ।
ਤੁਸੀਂ ਕਦੀ ਕੋਸ਼ਿਸ਼ ਕੀਤੀ ਕਿ ਹਾਂ ਕਿ ਜਿਹੜੀ ਗਲਤੀ ਹੋ ਗਈ ਹੈ ਕਿ ਉਸ ਦੇ ਉੱਤੋਂ ਛੱਡ ਕੇ ਤਾਂ ਹੁਣ ਘਰ ਨੂੰ ਵਾਪਸ ਜਿਹੜਾ ਆ ਜਾਏ?
ਨਹੀਂ ਸਰ, ਮੈਨੂੰ ਇਹੋ ਜਿਹਾ ਸਰ ਲੱਗਦਾ ਹੀ ਨਹੀਂ ਕਿ ਇਹੋ ਜਿਹੇ ਬੰਦੇ ਨੂੰ ਇੱਦਾਂ ਛੋਟ ਦਿੱਤੀ ਜਾਵੇ ਬਾਅਦ ਦੁਬਾਰਾ।
ਕੀ ਸਮਝਦੇ ਜੇ ਇਹ ਬੰਦੇ ਨੂੰ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ?
ਇਹੋ ਜਿਹੀ ਸਰ ਸਜ਼ਾ ਹੋਣੀ ਚਾਹੀਦੀ ਕਿ ਜਿਹੜਾ ਜਿੱਦਾਂ ਉਹਨੂੰ ਕੀਤਾ ਉੱਦਾਂ ਹੀ ਇਹ ਨਾ ਹੋਵੇ।
ਜੇਕਰ ਦੋਸ਼ੀ ਕੋਈ ਪਾਇਆ ਜਾਂਦਾ?
ਹਾਂਜੀ।
ਜਿਹੜਾ ਫੈਸਲਾ ਸੁਣਾਇਆ ਗਿਆ, ਇਸ ਦਾ ਕਹਿਣਾ?
ਇਹ ਤਾਂ ਸਾਹਿਬ ਅਸੀਂ ਕਿ ਸਰਕਾਰੀ ਕਰ ਰਹੇ, ਅਸੀਂ ਤੇ ਕੋਈ ਕਰ ਨਹੀਂ ਸਕਦੇ ਆਪ, ਕੋਈ ਸਾਡੇ ਤੇ ਕੋਈ ਐਸੀ ਗੱਲ ਨਹੀਂ ਹੈਗੀ। ਅਸੀਂ ਤੇ ਕੋਈ ਬਾਤ ਦੀ ਗੱਲ ਨਹੀਂ, ਸਾਡੇ ਇਹ ਆਸ ਹੌਸਲਾ ਸੀ ਵੀ ਚਲੋ ਕਿਤੇ ਆ ਜੂਗਾ ਨਿਆਣੇ ਆਪਣੇ ਸਭ ਬਣ ਕੇ, ਤੇ ਹੁਣ ਸਾਨੂੰ ਉਹ ਵੀ ਹੌਸਲਾ ਟੁੱਟ ਗਿਆ, ਹੁਣ ਸਾਡਾ ਉਹ ਵੀ ਹੌਸਲਾ ਟੁੱਟ ਗਿਆ। ਨਹੀਂ ਤਾਂ ਕਿ ਇਹ ਵੀ ਚਲੋ ਕਿਤੇ ਨਾ ਕਿਤੇ ਆਊਗਾ ਹੀ, ਹੁਣ ਤੇ ਉਹ ਵੀ ਕੋਈ ਗੱਲ ਨਹੀਂ ਰਹੇਗੀ।
ਤੁਹਾਡੀ ਕਦੀ ਮੁਲਾਕਾਤ ਹੋਈ ਸੀ ਕਦੀ?
ਨਹੀਂ ਜੀ, ਸਾਡੀ ਨੀ ਮੁਲਾਕਾਤ ਹੋਈ ਕਦੀ।
ਪਰਿਵਾਰ ਦੇ ਵਿੱਚ ਜਿਹੜਾ ਆਚਰਣ ਕਿਸ ਤਰ੍ਹਾਂ ਦੇ ਸੀ ਉਸ ਤਰ੍ਹਾਂ?
ਹਾਂਜੀ।
ਮਿਲਣ ਵਰਤਨ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ?
ਮਿਲਣ ਵਾਸਤੇ ਚੰਗਾ, ਮਿਸਤਰੀ ਬਹੁਤ ਵਧੀਆ ਸੀ। ਕੁਦਰਤ ਮਾਲਕ ਦੇ ਕਿਤੇ ਇੱਥੇ ਗੁਰਦੁਆਰੇ ਦੇ ਜਗ੍ਹਾ ਬਣਾਉਂਦਾ ਰਿਹਾ ਯਾਰ, ਮਿਸਤਰੀ ਬਹੁਤ ਵਧੀਆ ਸੀਗਾ ਤੇ ਆਹ ਕੋਠੀਆਂ ਕਾਠੀਆਂ ਵਧੀਆ ਬਣਾਉਂਦਾ। ਆਪਣੇ ਦਿਮਾਗ 'ਚ ਕੀ ਕੰਮ ਬਣ ਗਿਆ ਉਹਦੇ, ਬਹੁਤ ਦਿਮਾਗ ਦਾ ਬੰਦਾ ਸਹੀ ਸੀ। ਪਤਾ ਨਹੀਂ ਗੱਲ ਕੀ ਹੁਣ ਕੀ ਹੋਈ, ਮਾਲਕ ਜਾਣੇ, ਦੱਸ ਨਹੀਂ ਸਕਦੇ ਕੋਈ, ਸਾਨੂੰ ਤਾਂ ਪਤਾ ਨਹੀਂ ਗੱਲ ਦਾ। ਜਦੋਂ ਕੰਮ ਹੋ ਗਿਆ ਫਿਰ ਪਤਾ ਲੱਗਾ ਸਹੀ ਗੱਲ ਦਾ।
ਹਾਂਜੀ ਸਰ, ਜਿਹੜਾ ਮਾਨਯੋਗ ਕੋਰਟ ਵੱਲੋਂ ਫੈਸਲਾ ਆਇਆ ਵਾ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਕੱਲ ਫਾਂਸੀ ਦੀ ਸਜ਼ਾ ਸੁਣਾਈ ਗਈ ਆ ਦੋਸ਼ੀ ਨੂੰ, ਜਿਸ ਨੇ ਆਪਣੀ ਬੇਟੀ ਦੇ ਨਾਲ ਜਬਰ ਜਨਾਹ ਕੀਤਾ ਸੀ?
ਇਹ ਜਨਵਰੀ 2020 ਦੇ ਵਿੱਚ ਥਾਣਾ ਖਿਲਚੀਆਂ ਵਿੱਚ ਉਕਤ ਦੋਸ਼ੀ ਦੇ ਖਿਲਾਫ ਇਹ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜੋ ਇਸ ਵੇਲੇ ਪੋਸਕੋ ਕੋਰਟ ਅੰਮ੍ਰਿਤਸਰ ਵਿੱਚ ਮਾਨਯੋਗ ਅਦਾਲਤ ਵਿੱਚ ਇਹ ਕੇਸ ਚੱਲ ਰਿਹਾ ਸੀ। ਕੱਲ੍ਹ ਮਿਤੀ 29/8 ਨੂੰ ਮਾਨਯੋਗ ਅਦਾਲਤ ਨੇ ਇਸ ਉੱਤੇ ਆਪਣਾ ਜਿਹੜਾ ਫੈਸਲਾ ਸੁਣਾਇਆ, ਜਿਸ ਵਿੱਚ ਅਦਾਲਤ ਵੱਲੋਂ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇ ਨਾਲ ਹੀ ਜੁਰਮਾਨਾ ਕੀਤਾ ਗਿਆ ਹੈ, ਜੋ ਇਸ ਫੈਸਲੇ ਦੇ ਨਾਲ ਆਮ ਆਦਮੀ ਦੇ ਵਿੱਚ ਅਤੇ ਪਬਲਿਕ ਦੇ ਵਿੱਚ ਇਸ ਫੈਸਲੇ ਦੀ ਕਾਫੀ ਸਰਾਹਨਾ ਕੀਤੀ ਜਾ ਰਹੀ ਹੈ। ਇਸ ਫੈਸਲੇ ਦੇ ਆਉਣ ਦੇ ਨਾਲ ਮੁਲਜ਼ਮਾਂ ਦੇ ਵਿੱਚ ਥੋੜ੍ਹਾ ਡਰ ਹੋਏਗਾ, ਭੈ ਹੋਏਗਾ, ਜਿਹਨਾਂ ਜਿਹੜਾ ਆਮ ਜਨਤਾ ਦੇ ਵਿੱਚ ਇਹ ਇੱਕ ਵਧੀਆ ਸੰਦੇਸ਼ ਜਾਏਗਾ ਕਿ ਫੈਸਲੇ ਤੋਂ ਬਾਅਦ ਕੋਈ ਵੀ ਵਿਅਕਤੀ ਜਿਹੜਾ ਆ ਅਜਿਹਾ ਜੁਰਮ ਕਰਨ ਦੀ ਨੀਅਤ ਨਹੀਂ ਰੱਖੇਗਾ, ਇਸ ਜੁਰਮ ਤੋਂ ਪਿੱਛੇ ਰਹੇਗਾ। ਔਰ ਮੈਂ ਆਸ ਕਰਦਾ ਕਿ ਇਸ ਫੈਸਲੇ ਤੋਂ ਬਾਅਦ ਆਮ ਬੰਦੇ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਗਰ ਉਹ ਜੁਰਮ ਕਰਦਾ ਤਾਂ ਉਹਦੀ ਸਜ਼ਾ ਉਨੀ ਹੀ ਸਖਤ ਹੈ। ਜੋ ਕੱਲ੍ਹ ਅਦਾਲਤ ਨੇ ਫੈਸਲਾ ਦਿੱਤਾ ਹੈ, ਬਹੁਤ ਵਧੀਆ ਅਤੇ ਸਰਾਹਨਾਯੋਗ ਹੈ।